ਕਿਸਾਨ ਭਰਾਓ ਮੈਂ ਜਗENDER ਸਿੰਘ ਉਰਾਹਾ ਸੂਬਾ ਪ੍ਰਧਾਨ ਭਾਰਤੀ ਕਿਸਾਨ ਜਨਿਕਤਾ ਉਰਾਹਾ ਅੱਜ ਪੰਜਾਬ ਸਰਕਾਰ ਨੇ ਕਮਿਊਨਿਟੀ ਚੌਕਟਾ ਜਿਹੜਾ ਕੇਂਦਰ ਨੇ ਸਟੇਟਾਂ ਨੂੰ ਭੇਜਿਆ ਸੀ ਉਹਨੂੰ ਵਿਧਾਨ ਸਭਾ ਦੇ ਵਿੱਚ ਰੱਦ ਕਰਨ ਦਾ ਜਿਹੜਾ ਫੈਸਲਾ ਕੀਤਾ ਹੈ ਬਹੁਤ ਚੰਗਾ ਫੈਸਲਾ ਹੈ ਚੰਗਾ ਇਹ ਹੁੰਦਾ ਵੀ ਨਾਲ ਹੀ ਉਹ ਕੌਮੀ ਖੇਤੀ ਖੇਤੀ ਨੀਤੀ ਵੀ ਲਾਗੂ ਕਰ ਦਿੰਦੇ ਕਿਉਂਕਿ ਉਹਨਾਂ ਕੋਲੇ ਡਰਾਫਟ ਪੂਰਾ ਤਿਆਰ ਹੈ ਫਿਰ ਇਹ ਬਹੁਤ ਹੀ ਵਧੀਆ ਹੁੰਦਾ ਤੇ ਇਹ ਕਿਸਾਨ ਸੰਘਰਸ਼ ਦੀ ਜਿੱਤ ਹੈ ਕਿਉਂਕਿ ਸੰਯੁਕਤ ਮੋਰਚਾ ਅਲਰੇਡੀਆ ਕੌਮੀ ਨੀਤੀ ਚੌਕ ਖੇਤੀ ਨੀਤੀ ਚੌਕ ਤੇ ਨੂੰ ਸਾਰੇ ਭਾਰਤੀਆਂ ਸਟੇਟਾਂ ਦੇ ਵਿੱਚ ਰੱਦ ਕਰਾਉਣ ਦਾ ਜੋ ਮੌਲੇ ਲਿਆ ਹੋਇਆ ਉਹ ਸੰਘਰਸ਼ ਜਾਰੀ ਹੈ ਤੇ ਪੰਜਾਬ ਸਰਕਾਰ ਨਾਲ ਜੁੜੀਆਂ ਤੇ ਕੇਂਦਰ ਨਾਲ ਜੁੜੀਆਂ ਮੰਗਾਂ ਦੇ ਉੱਤੇ 5 ਮਾਰਚ ਦਾ ਜਿਹੜਾ ਧਰਨਾ ਹੈ ਸਾਡਾ ਚੰਡੀਗੜ੍ਹ ਵਾਲਾ ਉਹ ਪ੍ਰੋਗਰਾਮ ਦੇ ਵਿੱਚ ਕੋਈ ਤਬਦੀਲੀ ਨਹੀਂ ਹੋਈ ਇਸ ਕਰਕੇ ਜ਼ੋਰ-ਸ਼ੋਰ ਨਾਲ ਉਹਦੇ ਵਿੱਚ ਸ਼ਾਮਲ ਹੋਣਾ ਕਿਉਂਕਿ ਸਾਡੀ ਸਰਕਾਰ ਵਿਸ਼ਵਪਰ ਸਨਸਤਾ ਦੀਆਂ ਨੀਤੀਆਂ ਨੂੰ ਜੋਰ ਨਾਲ ਲਾਗੂ ਕਰਨ ਵਾਸਤੇ ਤਤਪਰ ਹੈ ਜਿਹਦੇ ਨਾਲ ਕਾਰਪੋਰੇਟ ਸੈਕਟਰ ਹੈ ਜਿਹੜਾ ਸਾਡੀਆਂ ਉਪਜਾਊ ਜ਼ਮੀਨਾਂ ਦੇ ਕਬਜ਼ਾ ਕਰਨ ਦੀ ਤਿਆਰੀ ਕਰੀ ਬੈਠਾ ਪਰਜੋਨ ਖੇਤਰ ਤੇ ਕਬਜ਼ਾ ਕਰਨ ਦੀ ਤਿਆਰੀ ਕਰੀ ਬੈਠਾ ਉਹਨਾਂ ਦਾ ਮੂੰਹ ਤੋੜ ਮਾ ਜਵਾਬ ਦੇਣਾ ਕਿਸਾਨਾਂ ਤੇ ਮਜ਼ਦੂਰਾਂ ਨੂੰ ਇਸ ਅਟੈਕ ਦਾ ਸਾਹਮਣਾ ਕਰਨ ਵਾਸਤੇ ਹਰ ਵੇਲੇ ਤਿਆਰ ਰਹਿਣਾ ਚਾਹੀਦਾ ਹੈ ਧੰਨਵਾਦ